ਵੀਰਾ ਕੱਤਦੀ ਤੀ ਤੇਰੇ ਖੇਸ ਦਾ, ਵੀਰਾ ਕੱਤਦੀ ਤੀ ਤੇਰੇ ਖੇਸ ਦਾ, ਵੇ ਤੂੰ ਨੌਕਰ ਕਿਹੜੇ ਦੇਸ ਦਾ, ਵੀਰਾ ਨੌਕਰ ਕਿਹੜੇ ਦੇਸ ਦਾ? ਬੀਬਾ ਨੌਕਰ ਬਰਮੇ ਦੇਸ ਦਾ, ਬੀਬਾ ਨੌਕਰ ਬਰਮੇ ਦੇਸ ਦਾ। ਛੁੱਟੀਆਂ ਨਾ ਮਿਲੀਆਂ ਬੀਬਾ, ਤਲਫਾਂ ਨਾ ਖੁੱਲ੍ਹੀਆਂ ਨੀ, ਸਾਡਾ ਤਾਂ ਆਉਣਾ ਬੀਬਾ ਸਹਿਜ ਮਾਤੇ। ਕੁੜਤਾ ਸਮਿਆਵਾਂ ਵੀਰਾ ਤੇਰੀ ਬੇਮੌਜ ਦਾ, ਪੈਨਣ ਦੇ ਵੇਲੇ ਵੀਰਾ ਨੌਕਰ ਤੀ ਫੌਜ ਦਾ। ਛੁੱਟੀਆਂ ਨਾ ਮਿਲੀਆਂ ਬੀਬਾ, ਤਲਫਾਂ ਨਾ ਖੁੱਲ੍ਹੀਆਂ ਨੀ, ਸਾਡਾ ਤਾਂ ਆਉਣਾ ਬੀਬਾ ਸਹਿਜ ਮਾਤੇ।
ਗਲੀ ਗਲੀ ਵਣਜਾਰਾ ਫਿਰਦਾ, ਹਾਕ ਮਾਰ ਲਿਆ ਵੇ ਬਲਾ। ਭਲਾ ਵੇ ਮੈਨੂੰ ਤੇਰੀ ਸੌਂਹ, ਹਾਕ ਮਾਰ ਲਿਆ ਵੇ ਬਲਾ। ਨਾ ਸੱਸ ਨਹੀਂ ਪੁੱਛੀ ਮੈਂ, ਨਣਦ ਨਹੀਂ ਪੁੱਛੀ ਵੇ, ਛੱਜ ਭਰ ਛੋਲਿਆਂ ਦਾ ਪਾ। ਭਲਾ ਵੇ ਮੈਨੂੰ ਤੇਰੀ ਸੌਂਹ, ਛੱਜ ਭਰ ਛੋਲਿਆਂ ਦਾ ਪਾ। ਬਾਹਰੋਂ ਆਇਆ ਹੱਸਦਾ ਖੇਡਦਾ, ਭਾਬੀਆਂ ਨੇ ਦਿੱਤਾ ਵੇ ਸਖਿਆ। ਭਲਾ ਵੇ ਮੈਨੂੰ ਤੇਰੀ ਸੌਂਹ, ਭਾਬੀਆਂ ਨੇ ਦਿੱਤਾ ਵੇ ਸਖਿਆ। ਅੰਦਰ ਵੜਿਆ ਰੰਗੀਲ ਡੰਡਾ ਫੜਿਆ, ਚੂੜੀਆਂ ਤਾਂ ਦਿੱਤੀਆਂ ਭੰਨਾ। ਭਲਾ ਵੇ ਮੈਨੂੰ ਤੇਰੀ ਸੌਂਹ, ਚੂੜੀਆਂ ਤਾਂ ਦਿੱਤੀਆਂ ਭੰਨਾ। ਚੁਗ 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 ਚੂੜੀਆਂ ਝੋਲੀ ਵਿੱਚ ਪਾਉਨੀ ਆਂ, ਪੈ ਗਈ ਮੈਂ ਤਾਂ ਪੇਕਿਆਂ ਦੇ ਰਾਹ। ਭਲਾ ਵੇ ਮੈਨੂੰ ਤੇਰੀ ਸੌਂਹ, ਪੈ ਗਈ ਮੈਂ ਤਾਂ ਪੇਕਿਆਂ ਦੇ ਰਾਹ। ਇੱਕ ਹੱਥ ਚਾਬੀਆਂ ਤੇ ਇੱਕ ਹੱਥ ਆਟਾ, ਲੈ ਨੀ ਭਾਬੀ ਰੋਟੀਆਂ ਪਕਾ। ਭਲਾ ਨੀ ਮੈਨੂੰ ਤੇਰੀ ਸੌਂਹ, ਲੈ ਨੀ ਭਾਬੀ ਰੋਟੀਆਂ ਪਕਾ। ਮੈਥੋਂ ਨਹੀਂ ਰੜਦੀਆਂ, ਮੈਥੋਂ ਨਹੀਂ ਪੱਕਦੀਆਂ, ਜਾ ਕੇ ਮੇਰੀ ਭੈਣ ਨੂੰ ਲਿਆ। ਭਲਾ ਨੀ ਮੈਨੂੰ ਤੇਰੀ ਸੌਂਹ, ਜਾ ਕੇ ਮੇਰੀ ਭੈਣ ਨੂੰ ਲਿਆ।
ਇੱਕ ਹੱਥ ਚਾਬੀਆਂ ਤੇ ਇੱਕ ਹੱਥ ਆਟਾ, ਲੈ ਨੀ ਮਾਤਾ ਰੋਟੀਆਂ ਪਕਾ। ਭਲਾ ਵੇ ਮੈਨੂੰ ਤੇਰੀ ਸੌਂਹ, ਲੈ ਨੀ ਮਾਤਾ ਰੋਟੀਆਂ ਪਕਾ। ਮੈਥੋਂ ਨਹੀਂ ਪੱਕਦੀਆਂ, ਮੈਥੋਂ ਨਹੀਂ ਰੜਦੀਆਂ, ਜਾ ਕੇ ਮੇਰੀ ਨੂੰਹ ਨੂੰ ਲਿਆ। ਭਲਾ ਵੇ ਮੈਨੂੰ ਤੇਰੀ ਸੌਂਹ, ਜਾ ਕੇ ਮੇਰੀ ਨੂੰਹ ਨੂੰ ਲਿਆ। ਇੱਕ ਹੱਥ ਚਾਬੀਆਂ ਤੇ ਇੱਕ ਹੱਥ ਆਟਾ, ਲੈ ਨੀ ਭੈਣੇ ਰੋਟੀਆਂ ਪਕਾ। ਭਲਾ ਵੇ ਮੈਨੂੰ ਤੇਰੀ ਸੌਂਹ, ਲੈ ਨੀ ਭੈਣੇ ਰੋਟੀਆਂ ਪਕਾ। ਮੈਥੋਂ ਨਹੀਂ ਪੱਕਦੀਆਂ, ਮੈਥੋਂ ਨਹੀਂ ਰੜਦੀਆਂ, ਜਾ ਕੇ ਮੇਰੀ ਭਾਬੀ ਨੂੰ ਲਿਆ। ਭਲਾ ਵੇ ਮੈਨੂੰ ਤੇਰੀ ਸੌਂਹ, ਜਾ ਕੇ ਮੇਰੀ ਭਾਬੀ ਨੂੰ ਲਿਆ। ਇੱਕ ਹੱਥ ਸਾਈਕਲ, ਇੱਕ ਹੱਥ ਚਾਬੀਆਂ, ਪੈ ਗਿਆ ਹੁਣ ਸਹੁਰਿਆਂ ਦੇ ਰਾਹ। ਭਲਾ ਵੇ ਮੈਨੂੰ ਤੇਰੀ ਸੌਂਹ, ਪੈ ਗਿਆ ਹੁਣ ਸਹੁਰਿਆਂ ਦੇ ਰਾਹ। ਪੰਜ ਪਾਵਾਂ ਫੜ ਲੈ, 50 ਪਾਵਾਂ ਫੜ ਲੈ, ਪੈ ਚੱਲ ਮੇਰੇ ਨਾਲ ਰਾਹ। ਭਲਾ ਨੀ ਮੈਨੂੰ ਤੇਰੀ ਸੌਂਹ, ਪੈ ਚੱਲ ਮੇਰੇ ਨਾਲ ਰਾਹ। ਪੰਜ ਨਹੀਂ ਫੜਦਾ, 50 ਨਹੀਂ ਫੜਦੀ, ਮੈਂ ਨੀ ਪੈਣਾ ਤੇਰੇ ਨਾਲ ਰਾਹ। ਭਲਾ ਵੇ ਮੈਨੂੰ ਤੇਰੀ ਸੌਂਹ, ਮੈਂ ਨੀ ਪੈਣਾ ਤੇਰੇ ਨਾਲ ਰਾਹ। ਹੁਣ ਭਾਬੀ ਦੀਆਂ ਪੱਕੀਆਂ ਤਾਂ ਖਾ। ਭਲਾ ਵੇ ਮੈਨੂੰ ਤੇਰੀ ਸੌਂਹ, ਹੁਣ ਭਾਬੀ ਦੀਆਂ ਪੱਕੀਆਂ ਤਾਂ ਖਾ।